ਲਓ ਜੀ, ਆ ਨਵੀਆਂ ਤੇ ਵੱਡੀਆਂ ਅਪਡੇਟ ਆਈਆਂ ਨੇ, ਅੱਗੇ ਤੁਹਾਨੂੰ ਸਾਰੀਆਂ ਅਪਡੇਟ ਦੱਸਦੇ ਆਂ। ਇਹ ਸਾਰੀਆਂ ਅਪਡੇਟ ਪਿਛਲੇ ਦਿਨੀਂ ਜਿਹੜੇ ਇੱਕ ਬਹੁਤ ਵੱਡੇ ਆਈਪੀਐਸ ਪੁਲਿਸ ਅਫਸਰ ADGP ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ ਸੀ, ਉਸ ਮਾਮਲੇ 'ਚ ਨੇ। ADGP ਪੂਰਨ ਕੁਮਾਰ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਇਸ ਲਈ ਕੀਤੀ ਕਿਉਂਕਿ ਕੁਝ ਜਾਤੀਵਾਦੀ ਨਫ਼ਰਤ ਵਾਲੀ ਛੋਟੀ ਤੇ ਭੈੜੀ ਸੋਚ ਵਾਲੇ ਉਸ ਨੂੰ ਤੰਗ ਪਰੇਸ਼ਾਨ ਕਰ ਰਹੇ ਸੀ ਔਰ ਇੰਨੇ ਵੱਡੇ ਅਹੁਦੇ ਤੇ ਹੁੰਦਿਆਂ ਹੋਇਆਂ ਵੀ ਉਸ ਨੂੰ ਐਸਸੀ ਹੋਣ ਕਰਕੇ ਜਲੀਲ ਕੀਤਾ ਜਾਂਦਾ ਸੀ। ਹੁਣ ਨਵੀਆਂ ਅਪਡੇਟ ਕੀ ਆਈਆਂ ਨੇ? ਜਦੋਂ ਖੁਦਕੁਸ਼ੀ ਕੀਤੀ ਆ ਇੰਨੇ ਵੱਡੇ ਅਫਸਰ ਨੇ, ਤਾਂ ਉਸ ਨੇ ਆਤਮ ਹੱਤਿਆ ਕਰਨ ਤੋਂ ਪਹਿਲਾਂ ਇੱਕ ਖੁਦਕੁਸ਼ੀ ਨੋਟ ਲਿਖਿਆ ਸੀ। ਨੋਟ ਦੇ ਵਿੱਚ ਉਸਨੇ ਕਈ ਸਾਰੇ ਵੱਡੇ ਅਫਸਰਾਂ ਦੇ ਨਾਮ ਲਿਖੇ, ਜਿਨ੍ਹਾਂ ਬਾਰੇ ਉਹਨੇ ਦੱਸਿਆ ਕਿ ਇਹ ਮੈਨੂੰ ਮੇਰੀ ਜਾਤੀ ਕਰਕੇ ਜਲੀਲ ਕਰਦੇ ਸੀ, ਤੰਗ ਪਰੇਸ਼ਾਨ ਕਰਦੇ ਸੀ। ਉਸ ਤੋਂ ਬਾਅਦ ਹਰਿਆਣਾ ਦੀ ਸਰਕਾਰ ਨੇ ਉਹਨਾਂ ਚੌਦਾਂ ਅਫਸਰਾਂ ਦੇ ਉੱਪਰ ਐਫ ਆਈ ਆਰ ਪਰਚਾ ਤਾਂ ਦਰਜ ਕਰ ਲਿਆ। ਮਤਲਬ ਹਰਿਆਣਾ ਦੇ ਪੁਲਿਸ ਮੁਖੀ ਡੀਜੀਪੀ ਸ਼ਤਰੂਜੀਤ ਤੇ ਤੇਰਾਂ ਹੋਰ ਵੱਡੇ ਅਫਸਰਾਂ ਤੇ ਪਰਚਾ ਤਾਂ ਦਰਜ ਕਰ ਲਿਆ, ਪਰ ਹੁਣ ਨਵੀਆਂ ਅਪਡੇਟ ਇਹ ਨੇ ਕਿ ਇਸ ਮਾਮਲੇ ਦੇ ਉੱਪਰ ਦੋ ਤਰ੍ਹਾਂ ਦੀ ਜ਼ੋਰ ਅਜਮਾਇਸ਼ ਸ਼ੁਰੂ ਹੋ ਗਈ ਹੈ। ਇੱਕ ਤਾਂ ਉਹ ਕੋਸ਼ਿਸ਼ਾਂ ਜਿਹੜੀਆਂ ਉਹਨਾਂ ਅਫਸਰਾਂ ਨੂੰ ਕਾਰਵਾਈ ਤੋਂ ਬਚਾਉਣਾ ਚਾਹੁੰਦੀਆਂ ਨੇ, ਤੇ ਦੂਜਾ ਉਹ ਕੋਸ਼ਿਸ਼ਾਂ ਜਿਹੜੀਆਂ ਕੋਸ਼ਿਸ਼ਾਂ ਹਰ ਹਾਲਤ ਉਹਨਾਂ ਅਫਸਰਾਂ ਨੂੰ ਸਜ਼ਾ ਦਿਵਾਉਣਾ ਚਾਹੁੰਦੀਆਂ ਨੇ। ਹੁਣ ਮਹਾ ਪੰਚਾਇਤ ਚੰਡੀਗੜ੍ਹ ਦੇ ਵਿੱਚ ਸੱਦੀ ਗਈ ਹੈ। ਚੰਡੀਗੜ੍ਹ ਦੇ ਵਿੱਚ ਹੋਈ ਮਹਾ ਪੰਚਾਇਤ ਦੇ ਵਿੱਚ ਬਹੁਤ ਵੱਡੀ ਗਿਣਤੀ ਲੋਕ ਆਏ ਔਰ ਉਹਨਾਂ ਨੇ ਐਲਾਨ ਕੀਤਾ ਹੈ ਕਿ ਅਠਤਾਲੀ ਘੰਟੇ ਅਸੀਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਦਿੰਨੇ ਆ ਕਿ ਇੱਕ ਤਾਂ ਜਿਹੜਾ ਹਰਿਆਣਾ ਦਾ ਪੁਲਿਸ ਮੁਖੀ ਡੀਜੀਪੀ ਸ਼ਤਰੂਜੀਤ ਹੈ ਉਹਨੂੰ, ਔਰ ਇੱਕ ਰੋਹਤਕ ਦੇ ਐਸਪੀ ਨੂੰ, ਦੋਨਾਂ ਨੂੰ ਅਹੁਦਿਆਂ ਤੋਂ ਹਟਾ ਕੇ ਗ੍ਰਿਫਤਾਰ ਕੀਤਾ ਜਾਵੇ, ਤੇ ਜੇ ਇੰਜ ਨਹੀਂ ਹੁੰਦਾ ਤਾਂ ਅਸੀਂ ਫਿਰ ਵੱਡਾ ਅੰਦੋਲਨ ਕਰਾਂਗੇ ਤੇ ਚੰਡੀਗੜ੍ਹ ਵੀ ਜਾਮ ਕਰਾਂਗੇ। ਇਹਦੇ ਨਾਲ ਹੀ ਜਿਹੜੀ ਇੱਕ ਛੇ ਮੈਂਬਰੀ ਸਿੱਟ ਯਾਨੀ ਕਿ ਜਾਂਚ ਟੀਮ ਬਣਾਈ ਗਈ ਹੈ, ਉਹਨੇ ਕੀ ਕੀਤਾ? ਉਹਨੇ ਦੋ ਨੋਟਿਸ, ਦੋ ਚਿੱਠੀਆਂ ਕੱਢੀਆਂ ਨੇ। ਇੱਕ ਤਾਂ ਹਰਿਆਣਾ ਦੀ ਸੂਬਾ ਸਰਕਾਰ ਕੋਲੋਂ ਉਸਨੇ ਇਹ ਤੱਥ ਮੰਗੇ ਨੇ ਕਿ ਸਾਨੂੰ ਉਹ ਸਾਰੇ ਦਸਤਾਵੇਜ਼ ਮੁਹੱਈਆ ਕਰਾਏ ਜਾਣ ਜਿਨ੍ਹਾਂ ਦੇ ਆਧਾਰ ਤੇ ਅਸੀਂ ਆਪਣੀ ਜਾਂਚ ਸ਼ੁਰੂ ਕਰ ਸਕੀਏ, ਤੇ ਦੂਜਾ ਉਹਨਾਂ ਨੇ ਪੀੜਤ ਪਰਿਵਾਰ ਨੂੰ ਇਹ ਕਹਿ ਦਿੱਤਾ ਕਿ ਸਾਨੂੰ ਤੁਸੀਂ ਜਲਦੀ ਤੋਂ ਜਲਦੀ ਪੋਸਟਮਾਰਟਮ ਕਰਕੇ ਤਾਂ ਇਹਦੀਆਂ ਰਿਪੋਰਟਾਂ ਜਿਹੜੀਆਂ ਉਹ ਸੌਂਪੋ ਤਾਂ ਕਿ ਅਸੀਂ ਜਾਂਚ ਕਰਵਾਈਏ।
ਇੱਥੇ ਮਾਮਲਾ ਇਹ ਹੈ ਕਿ ਖੁਦਕੁਸ਼ੀ ਕਰਨ ਵਾਲੇ ਅਫਸਰ ਪੂਰਨ ਕੁਮਾਰ ਦਾ ਜਿਹੜਾ ਪਰਿਵਾਰ ਹੈ, ਜਿਹੜੀ ਉਹਦੀ ਪਤਨੀ, ਉਹਦੇ ਬੱਚੇ, ਉਹਦੇ ਸਮਰਥਕ ਤੇ ਜਿੰਨੀਆਂ ਵੀ ਇਨਸਾਫ ਪਸੰਦ ਐਸਸੀ ਸਮਾਜ ਦੀਆਂ ਜਾਂ ਦੂਸਰੀਆਂ ਜਥੇਬੰਦੀਆਂ, ਉਹ ਸਾਰੀਆਂ ਇਹ ਕਹਿ ਰਹੀਆਂ ਨੇ ਕਿ ਅਸੀਂ ਓਨਾ ਟਾਈਮ ਪੋਸਟਮਾਰਟਮ ਨਹੀਂ ਕਰਾਉਣਾ, ਨਾ ਹੀ ਅੰਤਮ ਸੰਸਕਾਰ ਕਰਨਾ, ਜਦੋਂ ਤੱਕ ਇਨਸਾਫ ਮਿਲ ਨਹੀਂ ਜਾਂਦਾ। ਹੁਣ ਕਹਾਣੀ ਇੱਥੇ ਆ ਕੇ ਰੁਕੀ ਹੈ। ਪਹਿਲਾਂ ਇੱਕ ਵਾਰ ਖਬਰ ਆਈ ਕਿ ਪਰਿਵਾਰ ਪੋਸਟਮਾਰਟਮ ਲਈ ਮੰਨ ਗਿਆ, ਪਰ ਉਸ ਤੋਂ ਬਾਅਦ ਫਿਰ ਜਿਹੜੀ ਅਫਸਰ ਦੀ ਪਤਨੀ ਹੈ, ਜਿਹੜੀ ਖੁਦ ਇੱਕ ਬਹੁਤ ਵੱਡੀ ਆਈਏਐਸ ਅਫਸਰ ਹੈ, ਉਹ ਇਸ ਗੱਲ ਦੇ ਉੱਪਰ ਅੜ ਗਈ ਹੈ ਵੀ ਅਸੀਂ ਅਜੇ ਪੋਸਟਮਾਰਟਮ ਜਾਂ ਅੰਤਮ ਸੰਸਕਾਰ ਨਹੀਂ ਕਰਨਾ, ਪਹਿਲਾਂ ਇਹਨਾਂ ਨੂੰ ਗ੍ਰਿਫਤਾਰ ਕਰੋ। ਇਸ ਮਾਮਲੇ ਦੇ ਉੱਪਰ ਸਿਆਸਤ ਵੀ ਸ਼ੁਰੂ ਹੋ ਗਈ ਹੈ। ਨਵੀਂ ਅਪਡੇਟ ਦੇ ਮੁਤਾਬਕ ਆਮ ਆਦਮੀ ਪਾਰਟੀ ਨੇ ਚੰਡੀਗੜ੍ਹ ਦੇ ਵਿੱਚ ਕੈਂਡਲ ਮਾਰਚ ਕੱਢਿਆ। ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਆਗੂ ਨੇ ਹਰਭਜਨ ਸਿੰਘ ਈਟੀਓ, ਜਿਹੜੇ ਕਿ ਮੰਤਰੀ ਹੈ ਪੰਜਾਬ ਕੈਬਨਿਟ 'ਚ, ਉਹਨਾਂ ਦੀ ਅਗਵਾਈ ਦੇ ਵਿੱਚ ਨਾਲ ਉਹਨਾਂ ਦੇ ਬਲਤੇਜ ਪੰਨੂ ਸੀਗੇ ਔਰ ਕਈ ਸਾਰੇ ਹੋਰ ਆਗੂ ਆਮ ਆਦਮੀ ਪਾਰਟੀ ਦੇ, ਜਿਹੜੇ ਇਸ ਮਾਮਲੇ ਦੇ ਉੱਪਰ ਕਹਿ ਰਹੇ ਨੇ ਕਿ ਇਹ ਸਾਰੀ ਬੀਜੇਪੀ ਦੀ ਸੋਚ ਹੈ ਜਿਹੜੀ ਇਸ ਤਰ੍ਹਾਂ ਜਾਤੀਵਾਦ ਫੈਲਾਇਆ ਜਾ ਰਿਹਾ ਹੈ। ਉੱਥੇ ਆਏ ਹੋਏ ਬਹੁਤ ਸਾਰੇ ਆਗੂਆਂ ਨੇ ਇਹ ਗੱਲ ਬੋਲੀ ਕਿ ਇਹ ਆਰਐਸਐਸ ਤੇ ਬੀਜੇਪੀ ਦੀ ਸੋਚ ਹੈ ਜਿਹੜਾ ਇਸ ਤਰ੍ਹਾਂ ਜਾਤੀਵਾਦੀ ਤਰੀਕੇ ਦੇ ਨਾਲ ਐਵੇਂ ਟਾਰਗੇਟ ਕੀਤਾ ਜਾ ਰਿਹਾ। ਔਰ ਲੋਕਾਂ ਨੇ ਇਹ ਵੀ ਸਵਾਲ ਚੁੱਕੇ ਨੇ ਕਿ ਇੱਕ ਇੰਨੇ ਵੱਡੇ ਪੁਲਿਸ ਅਫਸਰ ਨੂੰ ਜੇਕਰ ਜਾਤੀਵਾਦੀ ਨਫ਼ਰਤ ਕਾਰਨ ਖੁਦਕੁਸ਼ੀ ਕਰਨੀ ਪਈ, ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰਨੀ ਪਈ, ਤਾਂ ਫਿਰ ਆਮ ਲੋਕਾਂ ਦਾ, ਜਿਹੜੇ ਆਮ ਨਾਰਮਲ ਲੋਕ ਨੇ, ਉਹ ਕਿੰਨੇ ਵੱਡੇ ਪੱਧਰ ਤੇ ਇਸ ਸੋਚ ਦਾ ਸ਼ਿਕਾਰ ਹੁੰਦੇ ਹੋਣਗੇ। ਇਸ ਮਾਮਲੇ ਦੇ ਉੱਪਰ ਚਰਨਜੀਤ ਚੰਨੀ ਨੇ ਬਹੁਤ ਵੱਡਾ ਬਿਆਨ ਦਿੱਤਾ ਹੈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਜਦੋਂ ਪੀੜਤ ਪਰਿਵਾਰ ਦੇ ਘਰ ਗਏ ਤਾਂ ਉੱਥੇ ਜਾ ਕੇ ਉਹਨਾਂ ਨੇ ਕਿਹਾ ਕਿ ਇਹ ਪੂਰਨ ਕੁਮਾਰ ਉਹੀ ਪੁਲਿਸ ਅਫਸਰ ਹੈ, ਜਦੋਂ ਦਿੱਲੀ ਅੰਦੋਲਨ ਜਾ ਰਿਹਾ ਸੀਗਾ ਤਾਂ ਮੋਦੀ ਸਰਕਾਰ ਨੇ ਇਸ ਨੂੰ, ਬੀਜੇਪੀ ਸਰਕਾਰ ਨੇ ਇਸ ਅਫਸਰ ਨੂੰ ਧਰਨਾਕਾਰੀਆਂ ਤੇ ਦਿੱਲੀ ਜਾਣ ਵਾਲੇ ਕਿਸਾਨਾਂ ਤੇ ਗੋਲੀ ਚਲਾਉਣ ਦੇ ਹੁਕਮ ਦਿੱਤੇ ਸੀ, ਪਰ ਇਹਨੇ ਕਹਿ ਦਿੱਤਾ ਸੀ ਕਿ ਮੈਂ ਗੋਲੀ ਨਹੀਂ ਚਲਾਉਣੀ ਤੇ ਦੋ ਟੁੱਕ ਨਾ ਕਰ ਦਿੱਤੀ ਸੀ। ਚਰਨਜੀਤ ਚੰਨੀ ਹੋਰਾਂ ਦਾ ਕਹਿਣਾ, ਉਦੋਂ ਤੋਂ ਲੈ ਕੇ ਅੱਜ ਤੱਕ ਇਸ ਮਾਮਲੇ ਦੇ ਉੱਪਰ ਇਹ ਬੀਜੇਪੀ ਦੀਆਂ ਅੱਖਾਂ ਦੇ ਵਿੱਚ ਰੜਕਦਾ ਸੀ। ਦੂਜੇ ਪਾਸੇ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ, ਉਹਨਾਂ ਨੇ ਵੀ ਇਹ ਕਿਹਾ ਕਿ ਜਾਤੀਵਾਦੀ ਸੋਚ ਵਾਲੀਆਂ ਜਿਹੜੀਆਂ ਇਹ ਗੱਲਾਂ ਨੇ, ਇਹ ਬਿਲਕੁਲ ਗਲਤ ਨੇ ਤੇ ਇਹ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਆਮ ਆਦਮੀ ਪਾਰਟੀ ਜਿਹੜੇ ਆਗੂ ਅਮਨ ਅਰੋੜਾ, ਉਹ ਜਾ ਕੇ ਤੇ ਪੀੜਤ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ ਔਰ ਉੱਥੇ ਉਹਨਾਂ ਨੇ ਇਹ ਕਿਹਾ ਕਿ ਅਸੀਂ ਇਸ ਮਾਮਲੇ ਦੇ ਉੱਪਰ ਚੁੱਪ ਨਹੀਂ ਰਵਾਂਗੇ। ਪਰ ਮੈਂ ਸਮਾਜ ਦੇ ਲੋਕਾਂ ਨੂੰ ਕਹੂੰਗਾ ਕਿ ਦੇਖੋ, ਇਹ ਅਪਡੇਟ ਜਿਹੜੀਆਂ ਛੇ ਸੱਤ ਸੀ ਉਹ ਮੈਂ ਤੁਹਾਨੂੰ ਦੱਸ ਦਿੱਤੀਆਂ, ਪਰ ਸਵਾਲ ਮਿੱਤਰੋ ਇਹ ਆ ਕਿ ਆਪਣੇ ਸਮਾਜ ਦੇ ਵਿੱਚੋਂ ਜਾਤੀਵਾਦ ਖਤਮ ਕਿਉਂ ਨਹੀਂ ਹੋ ਰਿਹਾ? ਆਪਾਂ ਆਪਣੇ ਦਿਮਾਗਾਂ ਚੋਂ ਇਹ ਸੋਚ ਖਤਮ ਕਿਉਂ ਨਹੀਂ ਕਰ ਰਹੇ? ਜਦੋਂ ਅਸੀਂ ਇਹ ਕਹਿ ਦਿੰਨੇ ਆ ਕਿ ਇੱਕ ਰੱਬ ਹੈ ਤੇ ਬਾਕੀ ਸਾਰੇ ਉਹਦੇ ਪੁੱਤਰ ਨੇ, ਤਾਂ ਫਿਰ ਰੱਬ ਨੇ ਤਾਂ ਪੁੱਤਰ ਛੋਟੇ ਵੱਡੇ ਨਹੀਂ ਬਣਾਏ, ਰੱਬ ਨੇ ਤਾਂ ਕੋਈ ਜਾਤ ਪਾਤ ਬਣਾਈ ਨਹੀਂ ਸੀ, ਤਾਂ ਫਿਰ ਇਹ ਸਾਡੀ ਮੂਰਖਤਾ ਦਾ, ਸਾਡੀ ਘੱਟ ਅਕਲ ਦਾ ਨਤੀਜਾ ਹੈ, ਆ ਜਾਤ ਵੱਡੀ ਹੈ ਤੇ ਆ ਛੋਟੀ ਹੈ। ਇਹ ਸਾਰੀਆਂ ਬੇਵਕੂਫ ਮਨੁੱਖਾਂ ਦੀਆਂ ਬਣਾਈਆਂ ਹੋਈਆਂ ਸਾਜ਼ਿਸ਼ਾਂ ਨੇ। ਜਾਤ ਕੋਈ ਵੱਡੀ ਛੋਟੀ ਨਹੀਂ ਹੁੰਦੀ, ਮਨੁੱਖ ਸਾਰੇ ਇੱਕ ਜਾਤ ਨੇ, ਇੱਕ ਜਮਾਤ ਨਹੀਂ। ਜਮਾਤਾਂ ਇੱਥੇ ਦੋ ਨੇ, ਇੱਕ ਅਮੀਰਾਂ ਵੱਡੇ ਤਕੜੇ ਲੋਕਾਂ ਦੀ ਤੇ ਦੂਜੀ ਜਮਾਤ ਆਮ ਕਿਰਤੀ ਲੋਕਾਂ ਦੀ, ਜਿਹੜੇ ਆਮ ਕੰਮ ਕਰਨ ਵਾਲੇ ਲੋਕ ਨੇ। ਇਹ ਜਮਾਤਾਂ ਤਾਂ ਹਨ ਪਰ ਜਾਤਾਂ ਨਹੀਂ ਹਨ। ਸੋ ਜਾਤੀ ਦੇ ਤੌਰ ਤੇ ਜਿੰਨਾ ਵੀ ਲੋਕਾਂ ਦੇ ਅੰਦਰ ਕੋਈ ਨਫ਼ਰਤ ਹੈ, ਉਹ ਬੜੀ ਗਲਤ ਸੋਚ ਹੈ। ਔਰ ਜਿਹੜੇ ਵੀ ਲੋਕ ਆਪਣੇ ਨਾਵਾਂ ਦੇ ਨਾਲ ਆਪਣੀਆਂ ਜਾਤਾਂ, ਆਪਣੀਆਂ ਗੋਤਾਂ ਇਹ ਸਜਾ ਸਜਾ ਕੇ ਲਾਉਂਦੇ ਨੇ, ਉਹਨਾਂ ਸਾਰਿਆਂ ਦੇ ਦਿਮਾਗਾਂ 'ਚ ਕਿਤੇ ਨਾ ਕਿਤੇ ਜਾਤੀਵਾਦੀ ਭਾਵਨਾ ਪਈ ਹੁੰਦੀ ਹੈ। ਜਾਤਾਂ ਤੇ ਗੋਤਾਂ ਦੀਆਂ ਪੂਛਾਂ ਇਹ ਸਾਨੂੰ ਜਿਉਣ ਨਹੀਂ ਦਿੰਦੀਆਂ ਰਹੀਆਂ ਸਦੀਆਂ ਤੋਂ ਲੈ ਕੇ। ਜਦੋਂ ਦਾ ਸਮਾਜ ਨੂੰ ਚਾਰ ਵਰਨਾਂ ਦੇ ਵਿੱਚ ਵੰਡਿਆ ਗਿਆ, ਉਦੋਂ ਤੋਂ ਊਚ ਨੀਚ ਦੀ ਭਾਵਨਾ ਸਮਾਜ 'ਚ ਪ੍ਰਗਟ ਹੋਈ। ਚਾਰ ਵਰਨ ਬਣਾਏ ਗਏ, ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ। ਤੇ ਸ਼ੂਦਰਾਂ ਨੂੰ ਉੱਪਰਲੇ ਤਿੰਨਾਂ ਵਰਨਾਂ ਦੇ ਸੇਵਕ ਦੱਸਿਆ ਗਿਆ। ਤੇ ਸ਼ੂਦਰਾਂ 'ਚ ਰੱਖਿਆ ਕਿਹਨੂੰ ਕਿਹਨੂੰ ਗਿਆ? ਜਿੰਨੇ ਵੀ ਲੋਕ ਹੱਥੀਂ ਕੰਮ ਕਰਦੇ ਸੀ, ਹੱਥਾਂ ਨਾਲ ਕਿਰਤ ਕਰਦੇ ਸੀ, ਉਹਨਾਂ ਸਾਰਿਆਂ ਨੂੰ ਸ਼ੂਦਰਾਂ 'ਚ ਰੱਖ ਲਿਆ ਗਿਆ। ਉੱਪਰਲੇ ਤਿੰਨ ਲਗਭਗ ਵਿਹਲੜ। ਉਹਦੇ 'ਚ ਸਭ ਤੋਂ ਉੱਪਰ ਜਿਹੜੇ ਵਰਨ ਨੂੰ ਰੱਖਿਆ ਗਿਆ, ਉਹ ਵਰਨ ਜਿਹੜਾ ਪੁਰਾਤਨ ਜੋ ਵੇਰਵੇ ਮਿਲਦੇ ਨੇ ਉਹਨਾਂ ਦੇ ਮੁਤਾਬਕ ਬਹੁਤ ਹਾਵੀ ਰਿਹਾ, ਔਰ ਜਿਹੜਾ ਸ਼ੂਦਰ ਵਰਗ ਆ ਉਹਦੇ ਨਾਲ ਬਹੁਤ ਅਤਿਆਚਾਰ, ਉਹਦੇ ਨਾਲ ਬਹੁਤ ਜ਼ੁਲਮ ਹੁੰਦਾ ਰਿਹਾ। ਇੱਥੋਂ ਤੱਕ ਕਿ ਅੱਜ ਵੀ ਸ਼ੂਦਰ ਵਰਗ ਜਿਹਨੂੰ ਕਿਹਾ ਗਿਆ ਸੀ, ਉਹਨਾਂ ਦੇ ਉੱਪਰ ਸੌ ਤਰ੍ਹਾਂ ਦੀਆਂ ਪਾਬੰਦੀਆਂ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਹੜੀ ਕਿ ਬਿਲਕੁਲ ਗਲਤ ਹੈ। ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ, ਏਕ ਨੂਰ ਤੇ ਸਭ ਜਗ ਉਪਜਿਆ ਕੋ ਭਲੇ ਕੋ ਮੰਦੇ। ਇਹ ਉਪਦੇਸ਼ ਸਾਡੇ ਗੁਰੂ ਸਾਹਿਬਾਨਾਂ ਨੇ ਦਿੱਤੇ, ਪਰ ਇਹਨਾਂ ਦਾ ਅਸਰ ਨਹੀਂ ਹੋਇਆ ਸਾਡੇ ਤੇ। ਜੇ ਹੋਇਆ ਹੁੰਦਾ ਤਾਂ ਆ ਜਿਹੜੇ ਇੰਨੇ ਵੱਡੇ ਪੁਲਿਸ ਅਫਸਰ, ਇਹ D G P, I P S ਅਫਸਰ ਨੂੰ ਜਾਤੀਵਾਦ ਤੋਂ ਤੰਗ ਆ ਕੇ ਖੁਦਕੁਸ਼ੀ ਨਹੀਂ ਸੀ ਕਰਨੀ ਪੈਣੀ। ਸੋ ਅਸੀਂ ਗੁਰੂ ਸਾਹਿਬਾਨਾਂ ਦੀਆਂ ਵਿਚਾਰਾਂ ਦੇ ਉੱਪਰ, ਉਹਨਾਂ ਦੀ ਸੋਚ ਤੇ ਵੀ ਨੇੜੇ ਲੱਗ ਕੇ ਪਹਿਰਾ ਦੇਣ ਨੂੰ ਤਿਆਰ ਨਹੀਂ ਆ, ਪਰ ਇਹ ਜਿਹੜਾ ਅੱਜ ਇਹ ਮਸਲਾ ਉੱਠਿਆ, ਇਸ ਮਸਲੇ ਦੇ ਉੱਪਰ ਲਾਜ਼ਮੀ ਜਿਹੜਾ ਕੋਈ ਠੀਕ ਨਤੀਜਾ ਨਿਕਲਣਾ ਚਾਹੀਦਾ ਹੈ। ਇਸੇ ਹੀ ਤਰ੍ਹਾਂ ਦੂਜੇ ਪਾਸੇ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਦੇ ਮੁੱਖ ਜੱਜ ਨਾਲ ਵੀ ਹੋਇਆ। ਸੁਪਰੀਮ ਕੋਰਟ ਦੇ ਮੁੱਖ ਜੱਜ ਨੇ ਜਿਹੜੇ ਇਸ ਟਾਈਮ, ਉਹ ਨੇ ਜਸਟਿਸ ਗਵਈ, ਤੇ ਜਸਟਿਸ ਗਵਈ ਖੁਦ ਵੀ ਐਸਸੀ ਭਾਈਚਾਰੇ ਨਾਲ ਸੰਬੰਧਿਤ ਨੇ। ਤਾਂ ਪਿਛਲੇ ਦਿਨੀ ਉਹਨਾਂ ਦੇ ਉੱਪਰ ਵੀ ਇੱਕ ਵਕੀਲ, ਜਿਹੜਾ ਦੱਸਿਆ ਜਾਂਦਾ ਹੈ ਕਿ ਉਹ ਆਪਦੇ ਆਪ ਨੂੰ ਉੱਪਰਲੇ ਵਰਨਾਂ 'ਚ ਸਮਝਦਾ ਹੋ ਸਕਦਾ ਹੈ, ਉਸ ਨੇ ਜਸਟਿਸ ਗਵਈ ਵੱਲ ਜੁੱਤੀ ਮਾਰੀ ਹੈ। ਇਹ ਮਾਮਲਾ ਵੀ ਛਾਇਆ ਪਿਆ। ਜਸਟਿਸ ਗਵਈ ਭਾਰਤ ਦੇ ਮੁੱਖ ਜੱਜ ਨੇ, ਪਰ ਅਜੇ ਤੱਕ ਉਸ ਵਕੀਲ ਦੇ ਉੱਪਰ ਸਰਕਾਰ ਨੇ ਕੋਈ ਵੱਡੀ ਕਾਰਵਾਈ ਨਹੀਂ ਕੀਤੀ, ਜਦੋਂ ਕਿ ਚਾਹੀਦਾ ਸੀ ਕਿ ਹੁਣ ਨੂੰ ਉਹ ਵਕੀਲ ਅੰਦਰ ਹੁੰਦਾ। ਸੁਪਰੀਮ ਕੋਰਟ ਦੇ ਮੁੱਖ ਜੱਜ ਦੇ ਉੱਪਰ ਇਸ ਤਰ੍ਹਾਂ ਜੁੱਤੀ ਮਾਰਨਾ ਇਹ ਕੋਈ ਛੋਟੀ ਗੱਲ ਨਹੀਂ ਹੈ, ਪਰ ਜੇ ਕਿਸੇ ਹੋਰ ਨੇ ਮਾਰੀ ਹੁੰਦੀ ਤਾਂ ਅੰਦਰ ਹੁੰਦਾ। ਜੇ ਬੰਦਾ ਹੀ ਆਪਦਾ, ਜੱਜ ਸਾਹਿਬ ਦਾ ਨਹੀਂ, ਅਦਾਲਤ ਦਾ ਨਹੀਂ, ਕਿਸੇ ਸਿਆਸਤ ਦਾ, ਤਾਂ ਫਿਰ ਕਾਰਵਾਈ ਕਈ ਵਾਰ ਨਹੀਂ ਹੋਣ ਦਿੱਤੀ ਜਾਂਦੀ। ਸੋ ਜਾਤੀਵਾਦ ਨੇ ਸਾਡੇ ਸਮਾਜ ਦੇ ਅੰਦਰ ਸਦੀਆਂ ਤੋਂ ਅੱਜ ਤੱਕ ਬਹੁਤ ਗਲਤ ਰੋਲ ਅਦਾ ਕੀਤਾ। ਸਾਨੂੰ ਆਪਣੇ ਦਿਮਾਗਾਂ ਦੇ ਵਿੱਚੋਂ ਜਾਤੀਵਾਦੀ ਗੰਦ ਸਾਫ਼ ਕਰ ਦੇਣਾ ਚਾਹੀਦਾ ਹੈ ਔਰ ਜਾਤੀਵਾਦੀ ਗੰਦ ਤੋਂ ਬਾਹਰ ਨਿਕਲ ਕੇ ਸਾਨੂੰ ਜਿਉਣਾ ਚਾਹੀਦਾ ਹੈ। ਇਨਸਾਨ ਹੋਣ ਤੋਂ ਇਲਾਵਾ ਸਾਨੂੰ ਹੋਰ ਕੁਝ ਨਹੀਂ ਬਣਨਾ ਚਾਹੀਦਾ। ਮੈਂ ਆ ਆ ਆ ਬ੍ਰਾਹਮਣ, ਆ ਆ ਢਿੱਲੋਂ, ਆ ਬਰਾੜ, ਆ ਫਲਾਣਾ, ਆ ਢਿਮਕਾ, ਇਹ ਚੀਜ਼ਾਂ ਬਿਲਕੁਲ ਗਲਤ ਨੇ। ਸਾਨੂੰ ਆਪਣੇ ਇਨਸਾਨ ਹੋਣ ਤੇ ਮਾਣ ਹੋਣਾ ਚਾਹੀਦਾ ਹੈ। ਜਿਹੜੀਆਂ ਜਾਤਾਂ ਤੇ ਗੋਤਾਂ ਦੀਆਂ ਪੂਛਾਂ ਅਸੀਂ ਆਪਣੇ ਨਾਵਾਂ ਦੇ ਅੱਗੇ ਪਿੱਛੇ ਸਜਾ ਸਜਾ ਕੇ ਲਾਉਣੇ ਆ, ਉਹ ਠੀਕ ਨਹੀਂ। ਬਹੁਤ ਸਾਰੇ ਮੈਂ ਇਹੋ ਜਿਹੇ ਬੰਦੇ ਵੇਖੇ ਨੇ ਜਿਹੜੇ ਆਪਣੇ ਨਾਵਾਂ ਦੇ ਨਾਲ ਸਿੰਘ ਤਾਂ ਕੱਟ ਦਿੰਦੇ ਨੇ, ਉਂਝ ਉਹ ਆਪਦੇ ਆਪ ਨੂੰ ਸਿੱਖ ਧਰਮ ਦੇ ਮੰਨਦੇ ਨੇ, ਸਿੰਘ ਨੂੰ ਛੋਟਾ ਕਰ ਲੈਣਗੇ ਪਰ ਜਾਤ ਗੋਤ ਪੂਰੀ ਲਿਖਣਗੇ। ਹੁਣ ਤੁਸੀਂ ਦੱਸੋ ਉਹ ਫਿਰ ਕੀ ਹੋਏ? ਮੈਂ ਤਾਂ ਅੱਜ ਤੱਕ ਇਹ ਸੁਣਿਆ ਕਿ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ ਤੇ ਜਿਹਦੀ ਜਾਤ ਹੁੰਦੀ ਹੈ ਉਹ ਸਿੱਖ ਨਹੀਂ ਹੁੰਦਾ। ਪਰ ਇੱਥੇ ਮੈਂ ਬੜੇ ਵੇਖੇ, ਫਰਜ਼ ਕਰੋ ਕਿਸੇ ਦਾ ਨਾਂ, ਜਿਵੇਂ ਮੇਰਾ ਨਾਂ ਬਖਸ਼ੀਸ਼ ਸਿੰਘ ਹੈ, ਤਾਂ ਉਹ ਆਪਣੇ ਬਖਸ਼ੀਸ਼ ਸਿੰਘ ਨੂੰ ਬੀ ਐਸ ਕਰ ਦੇਣਗੇ, ਸਿੰਘ ਨੂੰ ਵੀ ਐਸ, ਤੇ ਪਿੱਛੇ ਲਾਉਣਗੇ ਢਿੱਲੋਂ, ਬਰਾੜ, ਗਰੇਵਾਲ, ਸਿੱਧੂ, ਫਲਾਣਾ ਢਿਮਕਾ, ਉਹ ਪੂਰਾ ਲਿਖਿਆ ਜਾਏਗਾ। ਗੋਤ ਲਿਖਣੀ ਪੂਰੀ, ਸਿੰਘ ਨੂੰ ਕਰ ਦੇਣਾ ਅੱਧਾ ਛੋਟਾ, ਉਹਦੀ ਇਕੱਲੀ ਐਸ ਤੇ ਪਹਿਲਾ ਅੱਖਰ। ਅਸੀਂ ਸਿੰਘ ਨੂੰ ਵੱਡਾ ਸਮਝਦੇ ਹਾਂ ਕਿ ਆਪਣੀ ਗੋਤ ਨੂੰ? ਸਵਾਲ ਇਹ ਹੈ, ਇਸ ਸਵਾਲ ਤੇ ਚਰਚਾ ਹੋਣੀ ਚਾਹੀਦੀ ਹੈ। ਸੋ ਜਾਤੀਵਾਦੀ ਸੋਚ ਨੇ ਬਹੁਤ ਅੱਜ ਤੱਕ ਮਾੜਾ ਰੋਲ ਅਦਾ ਕੀਤਾ। ਅਸੀਂ ਕਹਿ ਦਿੰਨੇ ਆ ਕਿ ਸਾਡੇ ਦਿਮਾਗਾਂ ਚੋਂ ਇਹ ਖਤਮ ਹੋ ਗਈ, ਪਰ ਅਜੇ ਹੋਈ ਨਹੀਂ। ਮੈਨੂੰ ਲੱਗਦਾ ਇਹ ਖਤਮ ਹੋਣੀ ਚਾਹੀਦੀ ਹੈ। ਤੇ ਅੱਜ ਜਿਹੜਾ ਚੌ ਅਠਤਾਲੀ ਘੰਟਿਆਂ ਦਾ ਅਲਟੀਮੇਟਮ ਦਿੱਤਾ ਗਿਆ ਹੈ ਇਹ ਆਈਪੀਐਸ ਅਫਸਰ ਦੀ ਖੁਦਕੁਸ਼ੀ ਮਾਮਲੇ ਤੇ, ਇਹਦੇ ਉੱਪਰ ਵੀ ਤਿੱਖੀ ਨਜ਼ਰ ਬਣਾ ਕੇ ਰੱਖਣੀ ਚਾਹੀਦੀ ਹੈ ਔਰ ਸਮੂਹ ਲੋਕਾਂ ਨੂੰ, ਜਿਹੜੇ ਵੀ ਇਨਸਾਫ ਪਸੰਦ ਲੋਕ ਨੇ, ਉਹਨਾਂ ਨੂੰ ਇਹ ਆਵਾਜ਼ ਉਠਾਉਣੀ ਚਾਹੀਦੀ ਹੈ ਕਿ ਇਸ ਪੁਲਿਸ ਅਫਸਰ ਦੇ ਇਨ ਪਰਿਵਾਰ ਨੂੰ ਇਨਸਾਫ ਦਿੱਤਾ ਜਾਏ। ਜਾਤੀਵਾਦ ਤੋਂ ਬਾਹਰ ਨਿਕਲ ਕੇ, ਧਰਮਾਂ ਦੀ ਵਲਗਣ ਤੋਂ ਬਾਹਰ ਨਿਕਲ ਕੇ, ਪਾਰਟੀਬਾਜ਼ੀ ਤੋਂ ਬਾਹਰ ਨਿਕਲ ਕੇ, ਇਨਸਾਨੀਅਤ ਦੇ ਤੌਰ ਤੇ, ਮਨੁੱਖਤਾ ਦੇ ਤੌਰ ਤੇ ਇਸ ਕੇਸ ਨੂੰ ਸੋਚਣਾ ਤੇ ਵੇਖਣਾ ਚਾਹੀਦਾ ਹੈ। ਬਾਕੀ ਤੁਸੀਂ ਸਾਰੇ ਮੇਰੇ ਤੋਂ ਸਿਆਣੇ ਹੋ, ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਇਸ ਮਾਮਲੇ ਤੇ ਜ਼ਰੂਰ ਲਿਖਿਓ ਤੇ ਜੇਕਰ ਤੁਸੀਂ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੈਂ ਬੇਨਤੀ ਕਰਾਂਗਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਸਹੀ ਜਾਣਕਾਰੀ, ਪੁਣੀ ਹੋਈ ਜਾਣਕਾਰੀ ਠੀਕ ਟਾਈਮ ਤੇ ਪਹੁੰਚਦੀ ਰਹੇ। ਬਹੁਤ ਮਿਹਰਬਾਨੀ, ਸ਼ੁਕਰੀਆ।